ਮੰਤਰੀ ਦੀ ਚੋਣ ਕਹਾਣੀ ਦੇ ਲੇਖਕ ਨੇ ਡਾਕਟਰ ਹਰਬੰਸ ਸਿੰਘ ਚਾਵਲਾ ਜੀ। ਇਹ ਕਹਾਣੀ ਦਰਜ ਹੈ ਕਿਤਾਬ ਮੁੜੇ ਹੋਏ ਨੱਕ ਵਾਲੀ ਮੱਛੀ। ਇੱਕ ਵਾਰੀ ਜੰਗਲ ਵਿੱਚ ਇਹ ਖਬਰ ਫੈਲ ਗਈ ਕਿ ਸ਼ੇਰ ਦਾ ਪੁਰਾਣਾ ਮੰਤਰੀ ਮਰ ਗਿਆ ਹੈ, ਉਸ ਨੂੰ ਨਵੇਂ ਮੰਤਰੀ ਦੀ ਲੋੜ ਹੈ। ਜਿਹੜੇ ਜਿਹੜੇ ਆਪਣੇ ਆਪ ਨੂੰ ਇਸ ਪਦਵੀ ਦੇ ਯੋਗ ਸਮਝਦੇ ਹਨ, ਉਹ ਸ਼ੇਰ ਨੂੰ ਆ ਕੇ ਮਿਲਣ। ਖਬਰ ਸੁਣਦਿਆਂ ਹੀ ਕਈਆਂ ਦੀਆਂ ਰਾਲਾਂ ਟਪਕ ਪਈਆਂ। ਕਈ ਜਾਨਵਰ ਆਪੋ ਆਪਣੀ ਕਿਸਮਤ ਅਜ਼ਮਾਉਣ ਵਾਸਤੇ ਸ਼ੇਰ ਦੇ ਮਹਿਲਾਂ ਯਾਨੀ ਕਿ ਗੁਫਾ ਵਿੱਚ ਚੱਲ ਪਏ। ਇਹਨਾਂ ਵਿੱਚੋਂ ਇੱਕ ਸੂਅਰ ਸੀ, ਇੱਕ ਬੰਦਰ ਤੇ ਇੱਕ ਖਰਗੋਸ਼। ਸਵੇਰ ਹੁੰਦਿਆਂ ਹੀ ਸਾਰੇ ਸ਼ੇਰ ਦੇ ਮਹਿਲ ਦੇ ਬਾਹਰ ਪੁੱਜ ਗਏ। ਉੱਥੇ ਲੂੰਬੜੀ ਪਹਿਰਾ ਦੇ ਰਹੀ ਸੀ। ਇਹਨਾਂ ਸਾਰਿਆਂ ਨੇ ਆਪੋ ਆਪਣੀ ਅਰਜ਼ੀ ਉਸ ਦੇ ਹੱਥ ਅੰਦਰ ਭਿਜਵਾਈ ਤੇ ਬਾਹਰ ਬੈਠ ਕੇ ਆਪਣੀ ਵਾਰੀ ਦੀ ਉਡੀਕ ਕਰਨ ਲੱਗੇ। ਸ਼ੇਰ ਨੇ ਸਭ ਦੀਆਂ ਅਰਜ਼ੀਆਂ ਪੜ੍ਹੀਆਂ ਤੇ ਫਿਰ ਲੂੰਬੜੀ ਨੂੰ ਕਹਿ ਕੇ ਸਾਰਿਆਂ ਨੂੰ ਅੰਦਰ ਬੁਲਾ ਲਿਆ। ਸ਼ੇਰ ਨੇ ਸਾਰਿਆਂ ਵੱਲ ਤੱਕ ਕੇ ਕਿਹਾ ਕਿ ਮੈਂ ਤੁਹਾਡੀਆਂ ਅਰਜ਼ੀਆਂ ਪੜ੍ਹੀਆਂ ਹਨ, ਤੁਸੀਂ ਸਾਰੇ ਹੀ ਮੰਤਰੀ ਪਦ ਦੇ ਯੋਗ ਜਾਪਦੇ ਹੋ, ਪਰ ਮੈਂ ਤੁਹਾਡੇ ਵਿੱਚੋਂ ਕੇਵਲ ਉਸ ਨੂੰ ਚੁਣਾਂਗਾ ਜਿਸ ਦੇ ਅੰਦਰ ਸੱਚ ਕਹਿਣ ਦੀ ਹਿੰਮਤ ਹੋਵੇ ਤੇ ਉਹ ਖਰੀ ਖੋਟੀ ਗੱਲ ਹਰ ਕਿਸੇ ਦੇ ਮੂੰਹ ਤੇ ਕਹਿ ਸਕਦਾ ਹੋਵੇ ਅਤੇ ਇਸ ਦੇ ਨਾਲ ਹੀ ਉਹ ਸਮੇਂ ਦੀ ਨਜ਼ਾਕਤ ਨੂੰ ਸਮਝ ਕੇ ਮਾਹੌਲ ਦੇ ਮੁਤਾਬਕ ਗੱਲ ਕਰ ਸਕਦਾ ਹੋਵੇ। ਸਾਰਿਆਂ ਨੇ ਸ਼ੇਰ ਦੀ ਗੱਲ ਬੜੇ ਧਿਆਨ ਨਾਲ ਸੁਣੀਆਂ ਤੇ ਉਸ ਪਲ ਦੀ ਉਡੀਕ ਕਰਨ ਲੱਗੇ ਜਦੋਂ ਸ਼ੇਰ ਇੱਕ ਇੱਕ ਨੂੰ ਅੰਦਰ ਬੁਲਾ ਕੇ ਉਹਨਾਂ ਦੀ ਪਰਖ ਕਰੇਗਾ। ਸਭ ਤੋਂ ਪਹਿਲਾਂ ਸ਼ੇਰ ਨੇ ਸੂਅਰ ਨੂੰ ਅੰਦਰਲੇ ਕਮਰੇ ਵਿੱਚ ਬੁਲਾਇਆ ਤੇ ਫਿਰ ਉਸ ਵੱਲ ਤੱਕ ਕੇ ਕਹਿਣ ਲੱਗਾ, ਤੂੰ ਬਹਾਦਰ ਹੈ, ਲੜ ਸਕਦਾ ਹੈ, ਲੋੜ ਪਵੇ ਤਾਂ ਕੁਰਬਾਨੀ ਵੀ ਕਰ ਸਕਦਾ ਹੈ, ਪਰ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਤੂੰ ਸੱਚੀ ਗੱਲ ਕਰਨ ਦੀ ਹਿੰਮਤ ਰੱਖਦਾ ਹੈ ਕਿ ਨਹੀਂ। ਸੂਅਰ ਆਪਣੀ ਤਾਰੀਫ ਸੁਣ ਕੇ ਬਹੁਤ ਖੁਸ਼ ਹੋ ਗਿਆ ਤੇ ਹੁਣ ਉਡੀਕ ਕਰਨ ਲੱਗਾ ਕਿ ਸ਼ੇਰ ਉਸ ਕੋਲੋਂ ਕੀ ਸਵਾਲ ਪੁੱਛੇਗਾ। ਸ਼ੇਰ ਨੇ ਸੂਅਰ ਨੂੰ ਆਪਣੇ ਕੋਲ ਬੁਲਾਇਆ ਤੇ ਮੂੰਹ ਖੋਲ੍ਹ ਕੇ ਬੜੇ ਜ਼ੋਰ ਨਾਲ ਆਪਣਾ ਸਾਹ ਬਾਹਰ ਕੱਢਿਆ। ਇਸ ਮਗਰੋਂ ਫਿਰ ਸੂਅਰ ਵੱਲ ਵੇਖ ਕੇ ਕਹਿਣ ਲੱਗਾ, ਹੁਣ ਦੱਸ ਕਿ ਮੇਰੇ ਮੂੰਹ ਦੀ ਹਵਾੜ ਕੈਸੀ ਹੈ, ਚੰਗੀ ਹੈ ਜਾਂ ਗੰਦੀ ਹੈ? ਸੂਅਰ ਨੂੰ ਇਹੋ ਜਿਹੇ ਸਵਾਲ ਦੀ ਕਦੇ ਵੀ ਉਮੀਦ ਨਹੀਂ ਸੀ। ਉਸਨੇ ਇੱਕ ਪਲ ਸੋਚਿਆ ਤੇ ਫਿਰ ਸੋਚ ਕੇ ਕਹਿਣ ਲੱਗਾ, ਹਜ਼ੂਰ, ਤੁਹਾਡੇ ਸਾਹ ਵਿੱਚੋਂ ਤਾਂ ਇਹੋ ਜਿਹੀ ਸੁਗੰਧ ਆਉਂਦੀ ਹੈ ਜਿਵੇਂ ਕੇਵੜੇ ਜਾਂ ਗੁਲਾਬ ਦੇ ਅਰਕ ਚੋਂ ਆਉਂਦੀ ਹੈ। ਮੈਨੂੰ ਅੱਜ ਤੱਕ ਕਿਸੇ ਦੇ ਮੂੰਹ ਦੀ ਹਵਾੜ ਇਤਨੀ ਚੰਗੀ ਨਹੀਂ ਲੱਗੀ ਜਿਤਨੀ ਤੁਹਾਡੀ। ਸ਼ੇਰ ਨੇ ਉਸ ਵੱਲ ਤੱਕਿਆ ਤੇ ਤੱਕ ਕੇ ਕਹਿਣ ਲੱਗਾ, ਮੰਤਰੀ ਜੀ, ਲੱਗਦਾ ਹੈ ਤੁਸਾਂ ਮੇਰੀ ਗੱਲ ਧਿਆਨ ਨਾਲ ਨਹੀਂ ਸੁਣੀ। ਮੈਂ ਤਾਂ ਕਿਹਾ ਸੀ ਕਿ ਮੈਨੂੰ ਇਹੋ ਜਿਹਾ ਮੰਤਰੀ ਚਾਹੀਦਾ ਹੈ ਜਿਸ ਵਿੱਚ ਸੱਚ ਕਹਿਣ ਦੀ ਹਿੰਮਤ ਹੋਵੇ, ਤੇ ਮੈਂ ਵੇਖਿਆ ਹੈ ਕਿ ਤੁਸੀਂ ਪਹਿਲੇ ਹੀ ਪ੍ਰਸ਼ਨ ਉੱਤੇ ਸਰਾਸਰ ਝੂਠ ਬੋਲ ਕੇ ਮੇਰੀ ਚਾਪਲੂਸੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਤੁਹਾਡੇ ਜਿਹੇ ਚਾਪਲੂਸ ਬੰਦਿਆਂ ਦੀ ਜ਼ਰੂਰਤ ਨਹੀਂ ਹੈ। ਇਹ ਕਹਿੰਦਿਆਂ ਹੀ ਸ਼ੇਰ ਸੂਰ ਉੱਤੇ ਝਪਟਿਆ ਤੇ ਇੱਕੋ ਵਾਰ ਨਾਲ ਉਸ ਨੂੰ ਪਾਰ ਬੁਲਾ ਕੇ ਦੂਸਰੇ ਪ੍ਰਤੀਯੋਗੀ ਦੀ ਉਡੀਕ ਕਰਨ ਲੱਗ ਪਿਆ।
ਹੁਣ ਉਸਨੇ ਬੰਦਰ ਨੂੰ ਅੰਦਰ ਬੁਲਾਇਆ। ਉਸ ਨੂੰ ਆਪਣੇ ਨੇੜੇ ਬੁਲਾ ਕੇ ਸ਼ੇਰ ਨੇ ਮੂੰਹ ਖੋਲ੍ਹਿਆ ਤੇ ਜ਼ੋਰ ਦੀ ਹਵਾੜ ਬਾਹਰ ਕੱਢਦਾ ਹੋਇਆ ਬਾਂਦਰ ਕੋਲੋਂ ਪੁੱਛਣ ਲੱਗਾ, "ਮਹਾਸ਼ੈ ਜੀ, ਮੇਰਾ ਪਹਿਲਾ ਸਵਾਲ ਇਹ ਹੈ ਕਿ ਮੇਰੇ ਮੂੰਹ 'ਚੋਂ ਤੈਨੂੰ ਸੁਗੰਧ ਆਉਂਦੀ ਹੈ ਜਾਂ ਦੁਰਗੰਧ?" ਸਵਾਲ ਬੜਾ ਟੇਢਾ ਸੀ। ਬੰਦਰ ਨੇ ਸੋਚਿਆ, ਉਸਨੇ ਮਰੇ ਹੋਏ ਸੂਰ ਵੱਲ ਵੇਖਿਆ ਜਿਹੜਾ ਅਜੇ ਅੰਦਰ ਹੀ ਪਿਆ ਸੀ। ਸ਼ਾਇਦ ਉਸਨੇ ਝੂਠ ਬੋਲਿਆ ਹੋਵੇਗਾ। ਬੰਦਰ ਨੇ ਸੋਚਿਆ, ਸ਼ਾਇਦ ਉਸਨੇ ਸ਼ੇਰ ਦੀ ਝੂਠੀ ਤਾਰੀਫ਼ ਕਰਨ ਦੀ ਕੋਸ਼ਿਸ਼ ਕੀਤੀ ਹੋਵੇਗੀ ਤੇ ਸ਼ੇਰ ਨੇ ਉਸਨੂੰ ਮਾਰ ਦਿੱਤਾ। ਉਸਨੇ ਮਨ ਹੀ ਮਨ ਵਿੱਚ ਫੈਸਲਾ ਕਰ ਲਿਆ ਕਿ ਜੋ ਵੀ ਨਤੀਜਾ ਨਿਕਲੇ, ਉਹ ਆਪਣੀ ਗੱਲ ਸੱਚ-ਸੱਚ ਕਹਿ ਦੇਵੇਗਾ। ਉਸਨੇ ਹੱਥ ਜੋੜ ਕੇ ਸ਼ੇਰ ਨੂੰ ਕਿਹਾ, "ਮਹਾਰਾਜ, ਜਿੱਥੇ ਮੈਂ ਧਰਤੀ ਤੇ ਰੁੱਖਾਂ ਤੇ ਰਹਿਣ ਦੀ ਯੋਗਤਾ ਰੱਖਦਾ ਹਾਂ, ਉੱਥੇ ਮੇਰੇ ਅੰਦਰ ਸੱਚ ਨੂੰ ਸੱਚ ਕਹਿਣ ਦੀ ਦਲੇਰੀ ਵੀ ਹੈ। ਜੇ ਤੁਸੀਂ ਸੱਚ ਹੀ ਜਾਣਨਾ ਚਾਹੁੰਦੇ ਹੋ ਤਾਂ ਤੁਹਾਡੇ ਮੂੰਹ 'ਚੋਂ ਆਉਂਦੀ ਹਵਾੜ ਇਤਨੀ ਗੰਦੀ ਤੇ ਬਦਬੂਦਾਰ ਹੈ ਕਿ ਮੈਂ ਮਸਾਂ ਹੀ ਆਪਣੇ ਆਪ ਨੂੰ ਉਲਟੀ ਕਰਨ ਤੋਂ ਰੋਕ ਸਕਿਆ ਹਾਂ।" ਇਹ ਸੁਣਦਿਆਂ ਹੀ ਸ਼ੇਰ ਦੀਆਂ ਅੱਖਾਂ ਲਾਲ ਹੋ ਗਈਆਂ। ਉਹ ਬੰਦਰ ਉੱਤੇ ਝਪਟਦਾ ਹੋਇਆ ਬੋਲਿਆ, "ਬਦਤਮੀਜ਼, ਤੈਨੂੰ ਵੱਡਿਆਂ ਸਾਹਮਣੇ ਗੱਲ ਕਰਨ ਦੀ ਵੀ ਤਮੀਜ਼ ਨਹੀਂ। ਤੇਰੇ ਵਰਗੇ ਸੱਚੇ ਬੰਦੇ ਦੀ ਮੈਨੂੰ ਲੋੜ ਨਹੀਂ, ਜਿਹੜਾ ਇੱਕ ਗੱਲ ਕਰਕੇ ਹੀ ਅਗਲੇ ਦਾ ਮਨ ਦੁਖੀ ਕਰ ਦੇਵੇ। ਮੈਂ ਸਮਝਦਾ ਤੈਨੂੰ ਰਾਜਸੀ ਨੀਤੀ ਦੀ ਬਿਲਕੁਲ ਸਮਝ ਨਹੀਂ।" ਇਹ ਕਹਿੰਦਿਆਂ ਹੀ ਸ਼ੇਰ ਬੰਦਰ ਤੇ ਝਪਟਿਆ ਤੇ ਉਸਨੇ ਬੰਦਰ ਨੂੰ ਵੀ ਉਸੇ ਦੁਨੀਆ ਵਿੱਚ ਪਹੁੰਚਾ ਦਿੱਤਾ ਜਿੱਥੇ ਉਸਨੇ ਸੂਅਰ ਨੂੰ ਭੇਜਿਆ ਸੀ। ਹੁਣ ਉਸਨੇ ਲੂੰਬੜੀ ਨੂੰ ਕਿਹਾ ਕਿ ਉਹ ਖਰਗੋਸ਼ ਨੂੰ ਅੰਦਰ ਭੇਜੇ। ਇਸ ਤੋਂ ਪਹਿਲਾਂ ਉਹ ਦੋਵੇਂ ਬੰਦੇ, ਸੂਅਰ ਤੇ ਬੰਦਰ, ਜੋ ਮੰਤਰੀ ਬਣਨ ਆਏ ਸੀ, ਖਰਗੋਸ਼ ਨੇ ਉਹਨਾਂ ਨੂੰ ਬਾਹਰ ਨਿਕਲਦਿਆਂ ਨਹੀਂ ਦੇਖਿਆ। ਅੰਦਰ ਪਹੁੰਚ ਕੇ ਜਦੋਂ ਉਸਨੇ ਸੂਅਰ ਤੇ ਬੰਦਰ ਦੀਆਂ ਲਾਸ਼ਾਂ ਪਈਆਂ ਹੋਈਆਂ ਦੇਖੀਆਂ ਤਾਂ ਉਸਨੂੰ ਇਹ ਅੰਦਾਜ਼ਾ ਲਗਾਉਣ ਵਿੱਚ ਜ਼ਰਾ ਵੀ ਦੇਰ ਨਾ ਲੱਗੀ ਕਿ ਦੋਹਾਂ ਵਿੱਚੋਂ ਇੱਕ ਨੇ ਜ਼ਰੂਰ ਸੱਚ ਕਿਹਾ ਹੋਵੇਗਾ ਤੇ ਦੂਸਰੇ ਨੇ ਝੂਠ ਕਹਿ ਕੇ ਸ਼ੇਰ ਦੀ ਫੋਕੀ ਤਾਰੀਫ਼ ਕਰਨ ਦੀ ਕੋਸ਼ਿਸ਼ ਕੀਤੀ ਹੋਵੇਗੀ। ਹੁਣ ਉਹ ਵੀ ਸ਼ੇਰ ਦੇ ਪ੍ਰਸ਼ਨ ਦਾ ਇੰਤਜ਼ਾਰ ਕਰਨ ਲੱਗ ਪਿਆ। ਸ਼ੇਰ ਨੇ ਉਸ ਨੂੰ ਵੀ ਆਪਣੇ ਨਜ਼ਦੀਕ ਬੁਲਾਇਆ ਤੇ ਉਸ ਦੇ ਸਾਹਮਣੇ ਮੂੰਹ ਖੋਲ੍ਹ ਕੇ ਜ਼ੋਰ ਦਾ ਸਾਹ ਬਾਹਰ ਕੱਢਦਾ ਹੋਇਆ ਪੁੱਛਣ ਲੱਗਾ, "ਮੇਰੇ ਮੂੰਹ ਦੀ ਹਵਾੜ ਕੈਸੀ ਹੈ, ਚੰਗੀ ਜਾਂ ਮੰਦੀ?" ਖਰਗੋਸ਼ ਨੇ ਜੇਬ ਵਿੱਚੋਂ ਰੁਮਾਲ ਕੱਢਿਆ, ਨੱਕ ਤੇ ਰੱਖ ਕੇ ਝੂਠੀ ਮੂਠੀ ਦੀ ਨਿੱਛ ਮਾਰੀ ਤੇ ਸ਼ੇਰ ਨੂੰ ਕਹਿਣ ਲੱਗਾ, "ਹਜ਼ੂਰ, ਮਾਫ਼ ਕਰਨਾ, ਮੈਨੂੰ ਕੱਲ੍ਹ ਦਾ ਬਹੁਤ ਜ਼ੁਕਾਮ ਲੱਗਾ ਹੋਇਆ ਹੈ। ਇਸ ਵੇਲੇ ਮੈਂ ਇਸ ਸਵਾਲ ਦਾ ਜਵਾਬ ਨਹੀਂ ਦੇ ਸਕਦਾ।" ਇਹ ਕਹਿ ਕੇ ਉਸ ਸ਼ੇਰ ਵੱਲੋਂ ਦੂਜੇ ਪ੍ਰਸ਼ਨ ਦੀ ਉਡੀਕ ਕਰਨ ਲੱਗਾ। ਹੁਣ ਸ਼ੇਰ ਨੂੰ ਦੂਜਾ ਪ੍ਰਸ਼ਨ ਕਰਨ ਦੀ ਜ਼ਰੂਰਤ ਹੀ ਨਹੀਂ ਰਹੀ। ਉਹ ਖਰਗੋਸ਼ ਦੇ ਪਹਿਲੇ ਹੀ ਉੱਤਰ ਤੋਂ ਖੁਸ਼ ਹੋ ਗਿਆ। ਦਰਅਸਲ ਉਸ ਨੂੰ ਮੰਤਰੀ ਵੀ ਇਹੋ ਜਿਹਾ ਹੀ ਚਾਹੀਦਾ ਸੀ, ਜਿਹੜਾ ਮੌਕੇ ਦੀ ਨਜ਼ਾਕਤ ਨੂੰ ਸਮਝਦਾ ਹੋਇਆ ਕਿਸੇ ਵੀ ਹਾਲਤ ਨੂੰ ਚੰਗੀ ਤਰ੍ਹਾਂ ਸੰਭਾਲ ਸਕਦਾ ਹੋਵੇ। ਉਸਨੇ ਉਸੇ ਵੇਲੇ ਲੂੰਬੜੀ ਨੂੰ ਅੰਦਰ ਬੁਲਾਇਆ ਤੇ ਕਹਿਣ ਲੱਗਾ, "ਅੱਜ ਹੀ ਸਾਰੇ ਜੰਗਲ ਵਿੱਚ ਜਾ ਕੇ ਢੰਡੋਰਾ ਪਿਟਵਾ ਦਿਓ ਕਿ ਸ਼ੇਰ ਰਾਜੇ ਨੇ ਨਵੇਂ ਮੰਤਰੀ ਦੀ ਚੋਣ ਕਰ ਲਈ ਤੇ ਅੱਜ ਤੋਂ ਸਾਡਾ ਨਵਾਂ ਮੰਤਰੀ ਖਰਗੋਸ਼ ਹੋਵੇਗਾ।" ਉਸੇ ਦਿਨ ਤੋਂ ਖਰਗੋਸ਼ ਰਾਜੇ ਦਾ ਮੰਤਰੀ ਚੱਲਿਆ ਆ ਰਿਹਾ ਹੈ। ਅੱਜ ਦੇ ਸਿਆਸੀ ਨੇਤਾ ਉਸੇ ਖਰਗੋਸ਼ ਦੇ ਭਾਈ ਬੰਧੂ ਹਨ, ਜਿਸ ਨੇ ਆਪਣੀ ਚਲਾਕੀ ਨਾਲ ਜੰਗਲ ਦੇ ਰਾਜੇ ਨੂੰ ਖੁਸ਼ ਕਰ ਲਿਆ ਸੀ ਤੇ ਮੰਤਰੀ ਪਦ ਤੇ ਪਹੁੰਚ ਗਿਆ ਸੀ।